ਰਾਗੁ ਗੂਜਰੀ ਵਾਰ ਮਹਲਾ ਪੰਜਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪੰਜਵਾਂ। ਅੰਤਰ ਗੁਰ ਅਰਾਧਣਾ ਜਿਹਾ ਜਪਿ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇਹ। ਜਗ ਮਹਿ ਉਤਮ ਕਾਢੀਏ ਵਿਰਲੇ ਕੇਈ ਕੇਹ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪ ਉਬਾਰੀਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਹੋਆ ਆਪ ਦਿਆਲ ਮਨਹੁ ਨ ਵਿਸਾਰੀਅਨ। ਸਾਧ ਜਨਾ ਕੇ ਸੰਗ ਭਵਜਲ ਤਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰੀਅਨ। ਤਿਸ ਸਾਹਿਬ ਕੀ ਟੇਕ ਨਾਨਕ ਬੰਨੇ ਮਾਹਿ। ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਪਉੜੀ। ਅਕਲ ਨਿਰੰਜਨ ਪੁਰਖ ਅਗੰਮ ਅਪਾਰੀਏ। ਸੱਚੋ ਸੱਚਾ ਸੱਚ ਸੱਚ ਨਿਹਾਰੀਏ। ਕੂੜ ਨ ਜਾਪੇ ਕਿਛ ਤੇਰੀ ਧਾਰੀਏ। ਸਭਸੇ ਦੇਇ ਦਾਤਾਰ ਜੇਤ ਉਪਾਰੀਏ। ਏਕਤ ਸੂਤ ਪਰੋਤ ਜੋਤ ਸੰਝਾਰੀਏ। ਹੁਕਮੇ ਭਵਜਲ ਮੰਝ ਹੁਕਮੇ ਤਾਰੀਏ। ਪ੍ਰਭ ਜੀਉ ਤੁਧੁ ਧਿਆਏ ਸੋਇ ਜਿਸ ਭਾਗ ਮਥਾਰੀਏ। ਤੇਰੀ ਗਤਿ ਮਿਤਿ ਲਖੀ ਨ ਜਾਏ ਹਉ ਤੁਧੁ ਬਲਿਹਾਰੀਏ। ਸ਼ਲੋਕ ਮਹਲਾ ਪੰਜਵਾਂ। ਜਾਂ ਤੂੰ ਤੁਸੈ ਮਿਹਰਵਾਨ ਅਚਿੰਤ ਵਸੈ ਮਨ ਮਾਹੇ। ਜਾਂ ਤੂੰ ਤੁਸੈ ਮਿਹਰਵਾਨ ਤਉ ਨਉ ਨਿਧਿ ਘਰ ਮਹਿ ਪਾਏ। ਜਾਂ ਤੂੰ ਤੁਸੈ ਮਿਹਰਵਾਨ ਤਾਂ ਗੁਰ ਕਾ ਮੰਤਰ ਕਮਾਹੇ। ਜਾਂ ਤੂੰ ਤੁਸੈ ਮਿਹਰਵਾਨ ਤਾਂ ਨਾਨਕ ਸੱਚ ਸਮਾਹੇ। ਮਹੱਲਾ ਪੰਜਵਾਂ। ਕਿਤੀ ਬਹਿਨ ਬਹਿਣੇ ਮੁਚ ਵਜਾਇਨ ਵਜ। ਨਾਨਕ ਸੱਚੇ ਨਾਮ ਵਿਣ ਕਿਸੇ ਨ ਰਹੀਆ ਲੱਜ। ਪਉੜੀ। ਤੁਧੁ ਧਿਆਇਨ ਬੇਦ ਕਤੇਬਾ ਸਣ ਖੜੇ। ਗਣਤੀ ਗਣੀ ਨ ਜਾਏ ਤੇਰੇ ਦਰ ਪੜੇ। ਬ੍ਰਹਮੇ ਤੁਧੁ ਧਿਆਇਨ ਇੰਦਰ ਇੰਦਰਾਸਣ ਇੰਦਰਾਸਣਾ। ਸੰਕਰ ਬਿਸਨ ਅਵਤਾਰ ਹਰਿ ਜਸ ਮੁਖ ਭਣਾ। ਪੀਰ ਪੀਰ ਪੈਗੰਬਰ ਸ਼ੇਖ ਮਸਾਇਖ ਔਲੀਏ। ਓਤ ਪੋਤ ਨਿਰੰਕਾਰ ਘਟ ਘਟ ਮੌਲੀਏ। ਕੂੜੋਂ ਕਰੇ ਵਿਣਾਸ ਧਰਮੇ ਧੱਗੀਏ। ਜਿਤੁ ਜਿਤੁ ਲਾਈਐ ਆਪ ਤਿਤੁ ਤਿਤੁ ਲੱਗੀਏ। ਸ਼ਲੋਕ ਮਹੱਲਾ ਪੰਜਵਾਂ। ਚੰਗਿਆਈਆਂ ਆਲਕ ਕਰੇ ਬੁਰਿਆਈਆਂ ਹੋਏ ਸੇਰ। ਨਾਨਕ ਅਜ ਕਲ ਆਵਸੀ ਗਾਫਲ ਫਾਹੀ ਪੇਰ। ਮਹੱਲਾ ਪੰਜਵਾਂ। ਕਿਤੀਆਂ ਕੁਢੰਗ ਗੁੱਝਾਂ ਥੀਏ ਨ ਹਿੱਤ। ਨਾਨਕ ਤੈ ਸਹਿ ਢਕਿਆ ਮਨ ਮੈਂ ਸੱਚਾ ਮਿੱਤ। ਪਉੜੀ। ਹਉ ਮਾਗੋ ਤੁਝੇ ਦਿਆਲ ਕਰ ਦਾਸਾ ਗੋਲਿਆ। ਨਉ ਨਿਧਿ ਪਾਈ ਰਾਜ ਜੀਵਾ ਬੋਲਿਆ। ਅੰਮ੍ਰਿਤ ਨਾਮ ਨਿਧਾਨ ਦਾਸਾ ਘਰ ਘਣਾ। ਤਿਨ ਕੇ ਸੰਗ ਨਿਹਾਲ ਸ਼ਰਵਣੀ ਜਸ ਸੁਣਾ। ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ।
ਪੱਖਾ ਪਾਣੀ ਪੀਸ ਬਿਗਸਾ ਪੈਰ ਧੋਏ। ਆਪੋ ਕਛੁ ਨ ਹੋਏ ਪ੍ਰਭ ਨਦਰ ਨਿਹਾਲੀਏ। ਮੋਹਿ ਨਿਰਗੁਣ ਦੀਜੈ ਥਾਉ ਸੰਤ ਧਰਮ ਸਲਾਹੀਏ। ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਇ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ ਪੇਖੋ ਸਦਾ ਹਜੂਰ। ਮਹੱਲਾ ਪੰਜਵਾਂ। ਪਤਿਤ ਪੁਨੀਤ ਅਸੰਖ ਹੋਏ ਹਰਿ ਚਰਣੀ ਮਨ ਲਾਗ। ਅਠਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਪਉੜੀ। ਨਿਤ ਜਪੀਏ ਸਾਸ ਗਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਿਮ ਤਿਸ ਦਾ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੇ ਜਾਣ ਬੂਝ ਵਿਚਾਰਦਾ। ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਦੇ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਛੋਡੀਏ ਦੀਜੈ ਅਗਨ ਜਲਾਏ। ਜੀਵਦਿਆਂ ਨਿਤ ਜਾਪੀਏ ਨਾਨਕ ਸਾਚਾ ਨਾਉ। ਮਹੱਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ। ਨਾਨਕ ਨਾਮ ਅਰਾਧਿਆ ਗੁਰ ਪੂਰੇ ਦੀਆ ਮਿਲਾਏ। ਪਉੜੀ। ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ। ਤਿਸ ਕੀ ਗਈ ਬਲਾਇ ਮਿਟੇ ਅੰਦੇਸਿਆ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ। ਜਨ ਕੇ ਸੰਗ ਨਿਹਾਲ ਪਾਪਾਂ ਮੈਲ ਧੋਏ। ਅੰਮ੍ਰਿਤ ਸਾਚਾ ਨਾਉ ਉਥੇ ਜਾਪੀਏ। ਮਨ ਕੋ ਹੋਏ ਸੰਤੋਖ ਭੁਖਾ ਧਰਾਪੀਏ। ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਏ। ਗੁਰ ਪ੍ਰਸਾਦਿ ਕਿਨੇ ਵਿਰਲੇ ਹਰਿ ਧਨ ਖਾਟੀਏ। ਸ਼ਲੋਕ ਮਹੱਲਾ ਪੰਜਵਾਂ। ਮਨ ਮੈਂ ਚਿਤਵੋ ਚਿਤਵਨੀ ਊਦਮ ਕਰੋ ਉਠ ਨੀਤ। ਹਰਿ ਕੀਰਤਨ ਕਾ ਆਹਾਰੋ ਹਰਿ ਦੇਹੁ ਨਾਨਕ ਕੇ ਮੀਤ। ਮਹੱਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰਾਖੀਆ ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆ ਮਰੋ ਵਿਚਾਰੀ ਸੂਲ। ਪਉੜੀ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਪੂਜੋ ਗੁਰ ਤੇ ਪੈਰ ਦੁਰਮਤਿ ਜਾਏ ਜਰ। ਸਾਧ ਜਨਾ ਕੇ ਸੰਗ ਭਵਜਲ ਬਿਖਮ ਤਰ। ਸੇਵੋ ਸਤਿਗੁਰੂ ਦੇਵ ਅੱਗੇ ਨਾ ਮਰੋ ਡਰ। ਖਿਨ ਮਹਿ ਕਰੇ ਨਿਹਾਲ ਊਣੇ ਸੁਭਰ ਭਰ। ਮਨ ਕੋ ਹੋਏ ਸੰਤੋਖ ਧਿਆਈਏ ਸਦਾ ਹਰਿ। ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾਂ। ਲਗੜੀ ਸੁਥਾਨ ਜੋੜਨਹਾਰੇ ਜੋੜੀਆ। ਨਾਨਕ ਲਹਿਰੀ ਲੱਖ ਸਿਆਨ ਡੁੱਬਣ ਦੇ ਨ ਮਾਂ ਪਿਰੀ। ਮਹੱਲਾ ਪੰਜਵਾਂ। ਬਨ ਪਿਹਾਵਲੇ ਹਿਕ ਸਾਥੀ ਲੱਧਮ ਦੁਖ ਹਰਤਾ ਹਰਿ ਨਾਮਾ। ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ। ਪਉੜੀ। ਪਾਇਨ ਸਭ ਨਿਧਾਨਾ ਤੇਰੇ ਰੰਗ ਰਤਿਆ। ਨ ਹੋਵੀ ਪਛੁਤਾਉ ਤੁਧਨੋ ਜਪਤਿਆਂ। ਪਹੁੰਚ ਨ ਸਕੇ ਕੋਇ ਤੇਰੀ ਟੇਕ ਜਨ। ਗੁਰ ਪੂਰੇ ਵਾਹੋ ਵਾਹੋ ਸੁਖ ਲਹਾ ਚਿਤਾਰ ਮਨ। ਗੁਰ ਪੈ ਸਿਫਤਿ ਭੰਡਾਰ ਕਰਮੀ ਪਾਈਏ। ਸਤਿਗੁਰ ਨਦਰ ਨਿਹਾਲ ਬਹੁੜ ਨ ਧਾਈਏ। ਰਖੇ ਆਪ ਦਿਆਲ ਕਰ ਦਾਸਾ ਆਪਣਾ। ਰਖੇ ਆਪ ਦਿਆਲ ਕਰ ਦਾਸਾ ਆਪਣੇ। ਹਰਿ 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 ਨਾਮ ਜੀਵਾ ਸੁਣ ਸੁਣੇ। ਸ਼ਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤੈਸੇ ਦਿੱਤਾ ਢੱਕਣ ਕੋ ਪਤ ਮੇਰੀ। ਦਾਨਾ ਬੀਨਾ ਸਾਈਂ ਮੈਂਡਾ ਨਾਨਕ ਸਾਰ ਨ ਜਾਣਾ ਤੇਰੀ। ਮਹੱਲਾ ਤੀਜਾ। ਤੈਂਡੇ ਸਿਮਰਨ ਹਬ ਕਿਛ ਲੱਧਮ ਬਿਖਮ ਨ ਡਿਠਮ ਕੋਈ। ਜਿਸ ਪਤ ਰਖੇ ਸੱਚਾ ਸਾਹਿਬ ਨਾਨਕ ਮੇਟ ਨ ਸਕੇ ਕੋਈ। ਪਉੜੀ। ਹੋਵੇ ਸੁਖ ਘਣਾ ਦਏ ਧਿਆਈਏ। ਵੰਝੇ ਰੋਗਾ ਘਾਣ ਹਰਿ ਗੁਣ ਗਾਈਏ। ਅੰਦਰ ਵਰਤੇ ਠਾਢ ਪ੍ਰਭ ਚਿਤਿ ਆਈਏ। ਪੂਰਨ ਹੋਵੇ ਆਸ ਨਾਇ ਮਨ ਵਸਾਈਏ। ਕੋਈ ਨ ਲੱਗੇ ਬਿਘਨ ਆਪ ਗਵਾਈਏ। ਗਿਆਨ ਪਦਾਰਥ ਮਤਿ ਗੁਰ ਤੇ ਪਾਈਏ। ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਈਏ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਈਏ। ਸ਼ਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨ ਖੁੰਭੇ ਮੰਝ ਮੁਹੱਬਤ ਤੇਰੀ। ਤਉ ਸਹਿ ਚਰਣੀ ਮੈਂਡਾ ਹੀੜਾ ਸੀਤਮ ਹਰਿ। ਨਾਨਕ ਟੁੱਲੜਾ ਬੇੜੀ। ਮਹੱਲਾ ਪੰਜਵਾਂ। ਜਿਨ੍ਹਾਂ ਦਸੰਦੜਿਆਂ ਦੁਰਮਤਿ ਵੰਝੇ ਮਿੱਤਰ ਅਸਾਜੜੇ ਸੇਈ। ਹਉ ਢੁੱਢੇਂਦੀ ਜਗ ਸੁਭਾਇਐ ਜਨ ਨਾਨਕ ਵਿਰਲੇ ਕੇਈ। ਪਉੜੀ। ਆਪੇ ਸਾਹਿਬ ਚਿਤਿ ਤੇਰਿਆ ਭਗਤਾ ਡਿਠਿਆ। ਮਨ ਕੀ ਕਟੀਏ ਮੈਲ ਸਾਧ ਸੰਗ ਉਠਿਆ। ਜਨਮ ਮਰਨ ਹਉ ਕਟੀਏ ਜਨ ਕਾ ਸ਼ਬਦ ਜਪ। ਬੰਧਨ ਖੋਲਣ ਸੰਤ ਦੂਤ ਸਭ ਜਾਏ ਛਪ। ਤਿਸ ਸਿਉ ਲਾਇਨ ਰੰਗ ਜਿਸਦੀ ਸਭ ਧਾਰੀਆਂ। ਉੱਚੀ ਹੂੰ ਉੱਚਾ ਥਾਨ ਅਗੰਮ ਅਪਾਰੀਆ। ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਏ। ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਏ ਪਾਈਏ। ਸ਼ਲੋਕ ਮਹੱਲਾ ਪੰਜਵਾਂ। ਬਾਰ ਵਿਡਾਨੜੇ ਹੁਮਸ ਥੁਮਸ ਕੂਕਾ ਪਈਆ ਰਾਹੀ। ਤਉ ਸਹਿ ਸੇਤੀ ਲਗੜੀ ਡੋਰੀ, ਨਾਨਕ ਅਨੰਦ ਸੇਤੀ ਬਨਿ ਗਾਹੀ। ਮਹਲਾ ਪੰਜਵਾਂ। ਸੱਚੀ ਬੈਸਕ ਤਿੰਨਾ ਸੰਗ ਜਿਨ ਸੰਗ ਜਪੀਐ ਨਾਉ। ਤਿਨ ਸੰਗ ਸੰਗ ਨ ਕੀਚੈ ਨਾਨਕ ਜਿਨਾ ਆਪਣਾ ਸੁਆਉ। ਪਉੜੀ। ਸਭ ਵੇਲਾ ਪਰਵਾਣ ਜਿਤੁ ਸਤਿਗੁਰ ਭੇਟਿਆ। ਹੋਆ ਸਾਧ ਸੰਗ ਫਿਰ ਦੁਖ ਨ ਤੇਟਿਆ। ਪਾਇਆ ਨਿਹਚਲ ਥਾਨ ਫਿਰ ਗਰਭ ਨ ਲੇਟਿਆ। ਨਦਰੀ ਆਇਆ ਇਕ ਸਗਲ ਬ੍ਰਹਮੇਟਿਆ। ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ। ਸਭੋ ਜਪੀਏ ਜਾਪ ਸੇ ਮੁਖ ਬੋਲੇਟਿਆ। ਹੁਕਮੇ ਬੁਝ ਨਿਹਾਲ ਸੁਖ ਸੁਖੇਟਿਆ। ਪਰਖ ਖਜ਼ਾਨੇ ਪਾਏ ਸੇ ਬਹੁੜ ਨ ਖੋਟਿਆ। ਸ਼ਲੋਕ ਮਹੱਲਾ ਪੰਜਵਾਂ। ਵਿਛੋਹੇ ਜੰਬੂਰ ਖਵੇ ਨ ਵੰਜਨ ਗਾਖੜੇ। ਜੇ ਸੋ ਧਣੀ ਮਿਲਨ ਨਾਨਕ ਸੁਖ ਸੰਭੂ ਸੱਚ। ਮਹੱਲਾ ਪੰਜਵਾਂ। ਜਿਮੀ ਵਸੰਦੀ ਪਾਣੀਏ ਈਂਧਣ ਰਖੇ ਪਾਹੇ। ਨਾਨਕ ਸੋ ਸੋ ਆਈ ਜਾ ਕੇ ਆਢਲ ਹੱਬ ਕੋ। ਪਉੜੀ। ਤੇਰੇ ਕੀਤੇ ਕੰਮ ਤੁਧੇ ਹੀ ਲੋਚਰੇ। ਸੋਈ ਵਰਤੇ ਜਗ ਜੇ ਕੀਆ ਤੁਧ ਧਰੇ। ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆ। ਸ਼ਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ। ਤੇਰੇ ਹੱਥ ਨਿਧਾਨ ਪਾਵੇ ਜੇ ਦੇ ਤਿਸ ਦੇਹ। ਜਿਸਨੋ ਹੋਏ ਦਿਆਲ ਹਰਿ ਨਾਮ ਸੇ ਲੇ। ਅਗੰਮ ਅਗੋਚਰ ਬੇਅੰਤ ਅੰਤ ਨ ਪਾਈਏ। ਜਿਸਨੋ ਹੋਏ ਕਿਰਪਾਲ ਸੋ ਨਾਮ ਧਿਆਈਏ। ਸ਼ਲੋਕ ਮਹੱਲਾ ਪੰਜਵਾਂ। ਕੜਛੀਆਂ ਫਿਰਨ ਸੁਆਉ ਨ ਜਾਣਨ ਸੁੰਞੀਐ। ਸੇਈ ਮੁਖ ਦਿਸੰਨ ਨਾਨਕ ਰਤੇ ਪ੍ਰੇਮ ਰਸ। ਮਹੱਲਾ ਪੰਜਵਾਂ। ਖੋਜੀ ਲੱਧਮ ਖੋਜ ਛੱਡੀਆ ਉਜਾੜ। ਤੈਸੈ ਦਿੱਤੀ ਵਾੜ ਨਾਨਕ ਖੇਤ ਨ ਛਿਝਈ। ਪਉੜੀ। ਅਰਾਧਿਓ ਸਾਚਾ ਸੋਇ ਸਭ ਕਿਛ ਜਿਸ ਪਾਸ। ਦੁਹਾਂ ਸਿਰਿਆਂ ਖਸਮ ਆਪ ਖਿਨ ਮਹਿ ਕਰੇ ਰਾਸ। ਤਿਆਗੋਂ ਸਗਲ ਉਪਾਵ ਤਿਸ ਕੀ ਓਟ ਗਹੋ। ਪਉ ਸਰਣਾਈ ਭਜ ਸੁਖੀ ਹੂੰ ਸੁਖ ਲਹੋ। ਕਰਮ ਧਰਮ ਤਤ ਗਿਆਨ ਸੰਤਾ ਸੰਗ ਹੋਏ। ਜਪੀਏ ਅੰਮ੍ਰਿਤ ਨਾਮ ਬਿਘਨ ਨ ਲੱਗੇ ਕੋਇ। ਜਿਸਨੋ ਆਪ ਦਿਆਲ ਤਿਸ ਮਨ ਵੁਠਿਆ। ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਸ਼ਲੋਕ ਮਹੱਲਾ ਪੰਜਵਾਂ। ਲੱਧਮ ਲੱਭਣਹਾਰ ਕਰਮ ਕਰੰਦੋ ਮਾ ਪਿਰੀ। ਏਕੋ ਸਿਰਜਣਹਾਰ ਨਾਨਕ ਬਿਆ ਨ ਪਸੀਏ। ਮਹੱਲਾ ਪੰਜਵਾਂ। ਪਾਪੜਿਆ ਪਛਾੜ ਬਾਣ ਸਚਾਵਾਂ ਸੰਨ ਕੈ। ਗੁਰ ਮੰਤੜਾ ਚਿਤਾਰ ਨਾਨਕ ਦੁਖ ਨ ਥੀਵਈ। ਪਉੜੀ। ਵਾਹੋ ਵਾਹੋ ਸਿਰਜਣਹਾਰ ਪਾਈਅਨ ਠਾਢ ਆਪ। ਜੀਅ ਜੰਤ ਮਿਹਰਬਾਨ ਜਿਸਨੋ ਸਦਾ ਜਾਪ।
ਦਇਆ ਧਾਰੀ ਸਮਰੱਥ ਚੂਕੇ ਬਿਲ ਬਿਲਾਪ। ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀਅਨ ਆਪਣੀ ਰਖ ਗਰੀਬ ਨਿਵਾਜ ਥਾਪ। ਆਪੇ ਲਇਨ ਛਡਾਏ ਬੰਧਨ ਸਗਲ ਕਾਪ। ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਤਰਾਪ। ਵੱਡੀ ਹੂੰ ਵੱਡਾ ਪਾਰ ਖਸਮ ਜਿਸ ਲੇਪ ਨ ਪੁੰਨ ਪਾਪ। ਸ਼ਲੋਕ ਮਹੱਲਾ ਪੰਜਵਾਂ। ਜਾ ਕੋ ਭਏ ਕਿਰਪਾਲ ਪ੍ਰਭ ਹਰਿ ਹਰਿ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਮਹੱਲਾ ਪੰਜਵਾਂ। ਰਾਮ ਰਮੋ ਬੜਭਾਗੀਓ ਜਲ ਥਲ ਮਹੀਅਲ ਸੋਇ। ਨਾਨਕ ਨਾਮ ਅਰਾਧੀਏ ਬਿਘਨ ਨ ਲਾਗੇ ਕੋਇ। ਪਉੜੀ। ਭਗਤਾ ਕਾ ਬੋਲਿਆ ਪਰਵਾਣ ਹੈ ਦਰਗਹਿ ਪਵੇ ਥਾਇ। ਭਗਤਾ ਤੇਰੀ ਟੇਕ ਰਤੇ ਸਚ ਨਾਇ। ਜਿਸਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ। ਭਗਤ ਤੇਰੀ ਦਿਆਲ ਓਨਾ ਮਿਹਰ ਪਾਏ। ਦੁਖ ਦਰਦ ਵਡ ਰੋਗ ਨ ਪੋਹੇ ਤਿਸ ਮਾਏ। ਭਗਤਾ ਇਹੋ ਆਧਾਰ ਗੁਣ ਗੋਬਿੰਦ ਗਾਏ। ਸਦਾ ਸਦਾ ਦਿਨ ਰੈਣ ਇੱਕੋ ਏਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਏ। ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੇ ਨਾਮ। ਨਾਨਕ ਅਨਦਿਨ ਬਿਲਪਤੇ ਜਿਉ ਸੁੰਞੇ ਘਰ ਕਾਉ। ਮਹੱਲਾ ਪੰਜਵਾਂ। ਪਿਰੀ ਮਿਲਾਵਾ ਜਾਂ ਥੀਏ ਸਾਈ ਸੁਹਾਵੀ ਰੁੱਤ। ਘੜੀ ਮੋਹਤ ਨ ਵਿਸਰੇ ਨਾਨਕ ਰਬੀਏ ਨਿਤ। ਪਉੜੀ। ਸੂਰ ਬੀਰ ਵਰਿਆਮ ਕਿਨੇ ਨ ਹੋੜੀਏ। ਫੌਜ ਸਤਾਣੀ ਹਾਠ ਪੰਚਾਂ ਜੋੜੀਏ। ਦਸ ਨਾਰੀ ਔ ਧੂਤ ਦੇਨ ਚਮੋੜੀਏ। ਜਿਣ ਜਿਣ ਲੈਨ ਰਲਾਏ ਇਹੋ ਏਨਾ ਲੋੜੀਏ। ਤ੍ਰੈ ਗੁਣ ਇਨ ਕੇ ਵਸ ਕਿਨੇ ਨ ਮੋੜੀਏ। ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਏ। ਗੁਰ ਪੂਰਾ ਅਰਾਧਿਆ ਬਿਖਮ ਦਲ ਫੋੜੀਏ। ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਏ। ਸ਼ਲੋਕ ਮਹੱਲਾ ਪੰਜਵਾਂ। ਕਿਲਬਿਖ ਸਭੇ ਉਤਰਨ ਨੀਤ ਨੀਤ ਗੁਣ ਗਾਓ। ਕੋਟਿ ਕਲੇਸਾ ਉਪਜੇ ਨਾਨਕ ਬਿਸਰੇ ਨਾਉ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤਿ। ਹੱਸਦਿਆਂ ਖੇਲੰਦਿਆਂ ਪਹਿਨਦਿਆਂ ਖਵੰਦਿਆਂ ਵਿੱਚੇ ਹੋਵੇ ਮੁਗਤ। ਪਉੜੀ। ਜੋ ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਵਾਹੋ ਵਾਹੋ ਜਿਨ ਹਰਿ ਸਿਉ ਜੋੜਿਆ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ।
ਮਹਾ ਰੋਗ ਬਿਕਰਾਲ ਤਿਨ੍ਹੇ ਬਿਦਾਰੂ। ਪਾਇਆ ਨਾਮ ਨਿਧਾਨ ਬਹੁਤ ਖਜਾਨਿਆ। ਜਿਤਾ ਜਨਮ ਅਪਾਰ ਆਪ ਪਛਾਨਿਆ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਸ਼ਲੋਕ ਮਹਲਾ ਪੰਜਵਾਂ। ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ ਧਿਆਇਂਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੀ ਚਿੰਤ। ਮਹਲਾ ਪੰਜਵਾਂ। ਸ਼ੁਭ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰੋ ਇਕ ਘੜੀ ਕਰ ਕਿਰਪਾ ਭਗਵੰਤ। ਪਉੜੀ। ਤੇਰਾ ਕੀਤਾ ਹੋਏ ਤੈ ਕਾਹੇ ਡਰਪੀਏ। ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਆਈਏ ਚਿਤਿ ਨਿਹਾਲ ਸਾਹਿਬ ਬੇਸ਼ੁਮਾਰ। ਤਿਸਨੋ ਪੋਹਿ ਕਵਣ ਜਿਸ ਵੱਲ ਨਿਰੰਕਾਰ। ਸਭ ਕਿਛ ਤਿਸ ਕੇ ਵਸ ਨ ਕੋਈ ਬਾਹਰਾ। ਸੋ ਭਗਤਾ ਮਨ ਵੁਠਾ ਸੱਚ ਸਮਾਹਰਾ। ਤੇਰੇ ਦਾਸ ਧਿਆਇਨ ਤੁਧ ਤੂੰ ਰਖਣ ਵਾਲਿਆ। ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਸ਼ਲੋਕ ਮਹਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਰਾਖ ਲੇਹੁ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਮਹਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘਠਾ ਪਹਿਨਦਿਆਂ ਸਭ ਅੰਗ। ਨਾਨਕ ਧ੍ਰਿਗ ਤਿਨ੍ਹਾਂ ਦਾ ਜੀਵਿਆ ਜਿਨ ਸੱਚ ਨ ਲਗੋ ਰੰਗ। ਪਉੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਹ ਜਹ ਰਖੇ ਆਪ ਤਹ ਜਾਇ ਖੜੋਵਣਾ। ਨਾਮ ਤੇਰੇ ਕੇ ਰੰਗ ਦੁਰਮਤਿ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ। ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ ਮਨ ਮਾਹਿ ਪਰੋਵਣਾ। ਸ਼ਲੋਕ ਮਹਲਾ ਪੰਜਵਾਂ। ਜੀਵਦਿਆਂ ਨ ਚੇਤਿਓ ਮੂਆ ਰਲੰਦੜੋ ਖਾਕ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਮਹਲਾ ਪੰਜਵਾਂ। ਜੀਵੰਦਿਆਂ ਹਰਿ ਚੇਤਿਆ ਮਰੰਦਿਆਂ ਹਰਿ ਰੰਗ। ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ। ਪਉੜੀ। ਆਦਿ ਜੁਗਾਦਿ ਆਪ ਰਖਣ ਵਾਲਿਆ। ਸਚੁ ਨਾਮ ਕਰਤਾਰ ਸੱਚ ਪਸਾਰਿਆ। ਊਣਾ ਕਹੀ ਨ ਹੋਏ ਘਟੇ ਘਟ ਸਾਰਿਆ। ਮਿਹਰਵਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਵੁਠਾ ਆਪ ਸੇ ਸਦਾ ਸੁਖਾਲਿਆ। ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਸ਼ਲੋਕ ਮਹਲਾ ਪੰਜਵਾਂ। ਆਦਿ ਮੱਧ ਅਰ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰਿ ਨਾਮ ਅੰਮ੍ਰਿਤ ਚਖਿਆ। ਸਾਧ ਸੰਗ ਅਪਾਰ ਅਨਦਿਨ ਹਰਿ ਗੁਣ ਰਵੇ। ਪਾਏ ਮਨੋਰਥ ਸਭ ਜੋਨੀ ਨਹਿ ਭਵੇ। ਸਭ ਕਿਛ ਕਰਤੇ ਹੱਥ ਕਰਨ ਸੋ ਜੋ ਕਰੇ। ਨਾਨਕ ਮੰਗੇ ਦਾਨ ਸੰਤਾ ਧੁਰ ਧਰੇ। ਮਹਲਾ ਪੰਜਵਾਂ। ਤਿਸਨੋ ਮਨ ਵਸਾਏ ਜਿਨ ਉਪਾਏ।
ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਸਫਲ ਜਨਮ ਪਰਵਾਣ ਗੁਰਮੁਖ ਆਇਆ। ਹੁਕਮੇ ਬੂਝ ਨਿਹਾਲ ਖਸਮ ਫੁਰਮਾਇਆ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸੇ ਦਿਆਲ ਬੁਝਾਏ ਹੁਕਮ ਮਿੱਤ। ਜਿਸੇ ਭੁਲਾਏ ਆਪ ਮਰ ਮਰ ਜੰਮੇ ਨਿਤ। ਪਉੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨ ਦਿੱਤੇ। ਪ੍ਰਭ ਦਾਸ ਕਾ ਦੁਖ ਨ ਖਵ ਸਕੇ ਫੜ ਜੋਨੀ ਜੁੱਤੇ। ਮੱਥੇ ਵਾਲ ਪਛਾੜੀਅਨ ਜਮ ਮਾਰਗ ਮੁੱਤੇ। ਦੁਖ ਲਗੇ ਬਿਲਲਾਣਿਆ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖੀਅਨ ਨਾਨਕ ਹਰਿ ਸੱਤੇ। ਸ਼ਲੋਕ ਮਹੱਲਾ ਪੰਜਵਾਂ। ਰਾਮ ਜਪੋ ਵਡਭਾਗੀਓ ਜਲ ਥਲ ਪੂਰਨ ਸੋਇ। ਨਾਨਕ ਨਾਮ ਧਿਆਈਏ ਬਿਘਨ ਨ ਲਾਗੇ ਕੋਇ। ਮਹੱਲਾ ਪੰਜਵਾਂ। ਕੋਟਿ ਬਿਘਨ ਤਿਸ ਲਾਗਤੇ ਜਿਸਨੋ ਵਿਸਰੇ ਨਾਉ। ਨਾਨਕ ਅਨਦਿਨ ਬਿਲਪਤੇ ਜਿਉ ਸੁੰਞੇ ਘਰ ਕਾਉ। ਪਉੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਪਾਇਆ ਨਾਮ ਨਿਧਾਨ ਜਿਸਨੂੰ ਭਾਲਦਾ। ਜੋਤਿ ਮਿਲੀ ਸੰਗ ਜੋਤਿ ਰਿਹਾ ਘਾਲਦਾ। ਸੁਖ ਸਹਿਜ ਅਨੰਦ ਵੁਠੇ ਤਿਤ ਘਰ। ਆਵਣ ਜਾਣ ਰਹੇ ਜਨਮ ਨ ਤਹਾਂ ਮਰ। ਸਾਹਿਬ ਸੇਵਕ ਇਕ ਇਕ ਦ੍ਰਿਸ਼ਟਾਇਆ। ਗੁਰ ਪ੍ਰਸਾਦਿ ਨਾਨਕ ਸੱਚ ਸਮਾਇਆ ਸੁਧ। ਗੁਰ ਪ੍ਰਸਾਦਿ ਨਾਨਕ ਸੱਚ ਸਮਾਇਆ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।